ਡੋਨਲਡ ਟਰੰਪ ਨੇ ਵੈਨਜ਼ੂਏਲਾ ਦੀ ਰਾਸ਼ਟਰਪਤੀ ਡੈਲਸੀ ਰੋਡਰੀਗੇਜ਼ ਨੂੰ ਧਮਕੀ ਦਿੰਦਿਆਂ ਕਿਹਾ ਹੈ ਕਿ ਜੇ ਉਹਨਾਂ ਨੇ ਅਮਰੀਕਾ ਦੇ ਹੁਕਮਾਂ ਦਾ ਪਾਲਨ ਨਾ ਕੀਤਾ ਤਾਂ ਉਹਨਾਂ ਦਾ ਹਸ਼ਰ ਨਿਕੋਲਸ ਮਾਦੁਰੋ ਤੋਂ ਵੀ ਬੁਰਾ ਹੋਏਗਾ। ਅਮਰੀਕੀ ਰਾਸ਼ਟਰਪਤੀ ਨੇ ਇਹ ਗੱਲ ਇੱਕ ਮੈਗਜ਼ੀਨ ਨੂੰ ਇੰਟਰਵਿਊ ਦਿੰਦਿਆਂ ਕਹੀ। ਇਸ ਤੋਂ ਇੱਕ ਦਿਨ ਪਹਿਲਾਂ ਹੀ ਟਰੰਪ ਨੇ ਕਿਹਾ ਸੀ ਕਿ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਡੈਲਸੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਵੈਨਜ਼ੂਏਲਾ ਵਾਸੀਆਂ ਦੀ ਹਾਲਤ ਸੁਧਾਰਨ ਦੇ ਲਈ ਅਮਰੀਕਾ ਅਨੁਸਾਰ ਕੰਮ ਕਰਨ ਦੇ ਲਈ ਤਿਆਰ ਹੈ। ਪਰ ਇਸ ਤੋਂ ਬਾਅਦ ਹੀ ਅੰਤਰਿਮ ਰਾਸ਼ਟਰਪਤੀ ਡੈਲਸੀ ਨੇ ਟੀਵੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਵੈਨਜ਼ੂਏਲਾ ਦਾ ਰਾਸ਼ਟਰਪਤੀ ਨਿਕੋਲਸ ਮਾਦੁਰੋ ਹੀ ਹੈ। ਉਹਨਾਂ ਅਮਰੀਕਾ ਵੱਲੋਂ ਨਿਕੋਲਸ ਨੂੰ ਗ੍ਰਿਫਤਾਰ ਕਰਨ ਦੀ ਨਿਖੇਧੀ ਵੀ ਕੀਤੀ। ਟਰੰਪ ਨੇ ਇਹ ਵੀ ਕਿਹਾ ਕਿ ਜੇ ਡੈਲਸੀ ਅਮਰੀਕਾ ਅਨੁਸਾਰ ਕੰਮ ਕਰੇਗੀ ਤਾਂ ਵੈਨਜ਼ੂਏਲਾ ਦੇ ਵਿੱਚ ਅਮਰੀਕੀ ਫੌਜ ਤਾਇਨਾਤ ਨਹੀਂ ਕੀਤੀ ਜਾਏਗੀ। ਇਸ ਤੋਂ ਪਹਿਲਾਂ ਵੈਨਜ਼ੂਏਲਾ ਦੀ ਸੁਪਰੀਮ ਕੋਰਟ ਨੇ ਡੈਲਸੀ ਨੂੰ ਅੰਤਰਿਮ ਰਾਸ਼ਟਰਪਤੀ ਵਜੋਂ ਕੰਮ ਕਰਨ ਦੇ ਹੁਕਮ ਦਿੱਤੇ ਸੀ। ਅਮਰੀਕਾ ਨੇ ਵੈਨਜ਼ੂਏਲਾ ਤੇ ਹਮਲਾ ਕਰਕੇ ਉਹਨਾਂ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਕਾਬੂ ਕੀਤਾ ਹੋਇਆ। ਨਿਕੋਲਸ ਨੂੰ ਕਾਬੂ ਕਰਦਿਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਲਾਈਵ ਦੇਖਿਆ ਸੀ, ਉਹ ਤੁਸੀਂ ਸਾਰੀ ਖਬਰ ਸੁਣੀ ਹੋਈ ਹੈ। ਔਰ ਟਰੰਪ ਨੇ ਇਹ ਵੀ ਕਿਹਾ ਸੀ ਕਿ ਅਮਰੀਕਾ ਇਹ ਤੈਅ ਕਰੇਗਾ ਕਿ ਵੈਨਜ਼ੂਏਲਾ ਦਾ ਅਗਲਾ ਆਗੂ ਕੌਣ ਹੋਏਗਾ। ਉਹਨਾਂ ਦਾਅਵਾ ਕੀਤਾ ਹੈ ਕਿ ਅਮਰੀਕਾ ਕੋਲ ਇਸ ਵੇਲੇ ਵਿਸ਼ਵ ਦੀਆਂ ਸਭ ਤੋਂ ਮਜ਼ਬੂਤ ਤੇਲ ਕੰਪਨੀਆਂ ਨੇ ਤੇ ਇਹ ਕੰਪਨੀਆਂ ਹੀ ਵੈਨਜ਼ੂਏਲਾ ਦੇ ਤੇਲ ਖੇਤਰ ਦੇ ਵਿੱਚ ਸਰਗਰਮ ਭੂਮਿਕਾ ਅਦਾ ਕਰਨਗੀਆਂ। ਟਰੰਪ ਨੇ ਕਿਹਾ ਕਿ ਨਿਕੋਲਸ ਦੇ ਜੇਲ੍ਹ ਦੇ ਕੈਦੀਆਂ ਤੇ ਡਰੱਗ ਮਾਫੀਆ ਨੂੰ ਦੇਸ਼ ਤੋਂ ਬਾਹਰ ਭੇਜਿਆ, ਜੋ ਮਾਫੀਯੋਗ ਨਹੀਂ ਹੈ। ਇਸ ਕਰਕੇ ਅਮਰੀਕਾ ਨੇ ਫੌਜੀ ਕਾਰਵਾਈ ਕੀਤੀ ਹੈ। ਜ਼ਿਕਰਯੋਗ ਹੈ ਕਿ CIA ਨੇ ਖੁਫੀਆ ਜਾਣਕਾਰੀ ਦੇ ਆਧਾਰ ਦੇ ਉੱਤੇ ਨਿਕੋਲਸ ਦੀ ਲੋਕੇਸ਼ਨ ਨੂੰ ਟਰੈਕ ਕੀਤਾ ਸੀ ਔਰ ਉਹਨਾਂ ਖਿਲਾਫ ਕਾਰਵਾਈ ਕੀਤੀ। ਅਗਲੀ ਖਬਰ ਬੰਗਲਾਦੇਸ਼ ਦੇ ਨਾਲ ਜੁੜੀ ਹੋਈ ਹੈ। ਬੰਗਲਾਦੇਸ਼ ਦੇ ਵਿੱਚ ਅਜੇ ਵੀ ਮਾਈਨੋਰਿਟੀਜ਼ ਦੇ ਨਾਲ ਭੇਦਭਾਵ ਜਿਹੜਾ ਉਹ ਲਗਾਤਾਰ ਜਾਰੀ ਹੈ। ਦਰਅਸਲ ਬੰਗਲਾਦੇਸ਼ ਦੇ ਵਿੱਚ 12 ਫਰਵਰੀ ਨੂੰ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਹਿੰਦੂ ਨੇਤਾ ਗੋਵਿੰਦ ਚੰਦਰ ਪ੍ਰਮਾਣਿਕ ਦਾ ਨਾਮਜ਼ਦਗੀ ਪੱਤਰ ਰੱਦ ਕਰ ਦਿੱਤਾ ਗਿਆ ਹੈ। ਗੋਵਿੰਦ ਨੇ ਗੋਪਾਲਗੰਜ 3 ਸੀਟ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਨ ਦੇ ਲਈ ਪੱਤਰ ਭੇਜਿਆ ਸੀ। ਦੱਸ ਦਈਏ ਕਿ ਗੋਪਾਲਗੰਜ ਉਹ ਵਾਲਾ ਇਲਾਕਾ ਹੈ, ਗੋਪਾਲਗੰਜ 3, ਜਿੱਥੋਂ ਸ਼ੇਖ ਹਸੀਨਾ ਚੋਣ ਲੜਦੇ ਰਹੇ ਨੇ, ਪਰ ਇਸ ਵਾਰ ਹੁਣ ਗੋਵਿੰਦ ਹੁਣਾਂ ਦੇ ਵੱਲੋਂ ਇੱਥੇ ਨਾਮਜ਼ਦਗੀ ਪੱਤਰ ਭਰਿਆ ਗਿਆ ਸੀ, ਆਜ਼ਾਦ ਉਮੀਦਵਾਰ ਦੇ ਉੱਤੇ ਭਰਿਆ ਗਿਆ ਸੀ, ਪਰ ਉਹਨਾਂ ਦਾ ਨਾਮਜ਼ਦਗੀ ਪੱਤਰ ਜਿਹੜਾ ਉਹ ਰੱਦ ਕਰ ਦਿੱਤਾ ਗਿਆ। ਰਿਟਰਨਿੰਗ ਅਧਿਕਾਰੀ ਨੇ ਉਸ ਦਾ ਨਾਮਜ਼ਦਗੀ ਪੱਤਰ ਖਾਰਜ ਕਰ ਦਿੱਤਾ। ਗੋਵਿੰਦ ਇੱਕ ਵਕੀਲ ਨੇ ਅਤੇ ਬੰਗਲਾਦੇਸ਼ ਜਾਤੀय ਹਿੰਦੂ ਮਹਾਜੋਤ ਦੇ ਮਹਾਸਚਿਵ ਨੇ, ਜੋ RSS ਦੇ ਨਾਲ ਜੁੜੇ ਹਿੰਦੂ ਸੰਗਠਨਾਂ ਦਾ ਇੱਕ ਗੱਠਜੋੜ ਹੈ। ਸੋ ਹੁਣ ਬੰਗਲਾਦੇਸ਼ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤਣਾਅ ਕਿਸ ਤਰੀਕੇ ਦਾ ਬਣਦਾ ਹੈ ਉਹ ਦੇਖਣਾ ਹੋਏਗਾ, ਪਰ ਇਸ ਸਮੇਂ ਦੇ ਹਾਲਾਤ ਜਿਹੜੇ ਨੇ ਉਹ ਬੜੇ ਨਾਜ਼ੁਕ ਬਣੇ ਹੋਏ ਨੇ। ਬੀਤੇ ਕੱਲ ਵੀ ਆਪਾਂ ਜ਼ਿਕਰ ਕੀਤਾ ਸੀ ਕਿ IPL ਦੇ ਵਿੱਚੋਂ ਮੁਸਤਫਿਜ਼ੁਰ ਰਹਿਮਾਨ ਨੂੰ ਵੀ ਬਾਹਰ ਕਰਨ ਦੇ ਹੁਕਮ ਜਿਹੜੇ ਸੀ ਉਹ BCCI ਦੇ ਵੱਲੋਂ ਦਿੱਤੇ ਗਏ ਸੀ, ਜਿਸ ਤੋਂ ਬਾਅਦ ਬੰਗਲਾਦੇਸ਼ ਦਾ ਜਿਹੜਾ ਕ੍ਰਿਕਟ ਬੋਰਡ ਸੀ ਉਹਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਸੀ ਔਰ ਕ੍ਰਿਕਟ ਬੋਰਡ ਦੇ ਵੱਲੋਂ ਹੁਣ ਸਪਸ਼ਟ ਰੂਪ ਦੇ ਵਿੱਚ ਇੱਕ ਚਿੱਠੀ ਜਾਰੀ ਕਰਕੇ ਕਹਿ ਦਿੱਤਾ ਗਿਆ ਕਿ ਬੰਗਲਾਦੇਸ਼ ਦੀ ਟੀਮ ਵਰਲਡ ਕੱਪ ਖੇਡਣ ਦੇ ਲਈ ਭਾਰਤ ਨਹੀਂ ਆਏਗੀ ਔਰ ਇਸ ਕਰਕੇ ਉਹਨਾਂ ਦਾ ਜਿਹੜਾ ਵੈਨਿਊ ਹੈ ਉਹ ਹੋਰ ਬਾਹਰ ਕਿਤੇ ਡਿਸਾਈਡ ਕੀਤਾ ਜਾਵੇ। ਪਰ ਹੁਣ ਜਿਹੜੀ ਸਥਿਤੀ ਹੈ ਬੜੀ ਤਣਾਅਪੂਰਨ ਬਣ ਗਈ ਹੈ, ਕਿਉਂਕਿ ਸਾਰਾ ਸ਼ਡਿਊਲ ਜਿਹੜਾ ਹੈ ਉਹ ਵਰਲਡ ਕੱਪ ਦਾ ਜਾਰੀ ਹੋ ਚੁੱਕਾ ਹੈ। T20 world cup ਜਿਹੜਾ ਹੋਏਗਾ ਉਹਦਾ ਸ਼ਡਿਊਲ ਜਾਰੀ ਹੋ ਚੁੱਕਾ ਹੈ, ਪਰ ਸ਼ਡਿਊਲ ਜਾਰੀ ਹੋਣ ਤੋਂ ਬਾਅਦ ਟਿਕਟਾਂ ਵੀ ਕਾਫੀ ਵਿਕ ਚੁੱਕੀਆਂ ਨੇ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ICC ਉਹਦੇ ਤੇ ਕੀ ਰੁਖ ਇਖਤਿਆਰ ਕਰੇਗੀ ਉਹ ਦੇਖਣਾ ਹੋਏਗਾ। ਪਰ RSS ਦੇ ਗੋਬਿੰਦ ਚੰਦਰ ਦੇ ਨਾਲ ਵੀ ਉਸੇ ਤਰੀਕੇ ਦੇ ਨਾਲ ਹੋਇਆ ਜੋ ਮੁਸਤਫਿਜ਼ੁਰ ਰਹਿਮਾਨ ਦੇ ਨਾਲ ਭਾਰਤ ਦੇ ਵਿੱਚ ਹੋਇਆ ਸੀ। ਇਹਨਾਂ ਨੂੰ ਵੀ ਚੋਣ ਲੜਨ ਤੋਂ ਉਥੋਂ ਮਨਾ ਕਰ ਦਿੱਤਾ ਗਿਆ। ਜਿਨਸੀ ਸ਼ੋਸ਼ਣ ਅਤੇ ਹੋਰ ਗੰਭੀਰ ਅਪਰਾਧਾਂ ਦੇ ਦੋਸ਼ ਹੇਠ ਹਰਿਆਣਾ ਦੇ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਇੱਕ ਵਾਰ ਫਿਰ 40 ਦਿਨਾਂ ਦੀ ਪੈਰੋਲ ਮਿਲੀ ਹੈ। ਡੇਰਾ ਮੁਖੀ ਨੂੰ ਹਰਿਆਣਾ ਦੇ ਸਿਰਸਾ ਸਥਿਤ ਡੇਰੇ ਦੇ ਵਿੱਚ ਰਹਿਣ ਦੇ ਹੁਕਮ ਵੀ ਦੇ ਦਿੱਤੇ ਗਏ ਨੇ। ਪੈਰੋਲ ਦੇ ਹੁਕਮ ਜਾਰੀ ਹੋਣ ਤੋਂ ਬਾਅਦ ਡੇਰਾ ਮੁਖੀ 5 ਜਨਵਰੀ ਨੂੰ ਸਵੇਰੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਜੇਲ੍ਹ ਸਿਰਸਾ ਤੋਂ ਰਵਾਨਾ ਹੋਏ ਨੇ। ਅਗਸਤ 2017 ਦੇ ਵਿੱਚ ਅਦਾਲਤ ਦੇ ਵੱਲੋਂ 20 ਸਾਲ ਦੀ ਸਜ਼ਾ ਸੁਣਾਏ ਜਾਣ ਮਗਰੋਂ ਡੇਰਾ ਮੁਖੀ 15ਵੀਂ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆਣਗੇ। ਇਸ ਦੌਰਾਨ ਉਹ ਚੌਥੀ ਵਾਰ ਡੇਰਾ ਸਿਰਸਾ ਜਾਣਗੇ ਔਰ ਵੇਰਵਿਆਂ ਦੇ ਮੁਤਾਬਕ ਉਸ ਨੂੰ ਪਹਿਲੀ ਵਾਰ ਅਕਤੂਬਰ 2020 ਦੇ ਵਿੱਚ 21 ਦਿਨਾਂ ਦੀ ਪੈਰੋਲ ਮਿਲੀ ਸੀ। ਇਸ ਮਗਰੋਂ 2021 ਦੇ ਵਿੱਚ ਹੀ ਪੈਰੋਲ ਮਿਲੀ ਫਿਰ ਔਰ ਫਿਰ 22 ਦੇ ਵਿੱਚ 21 ਦਿਨਾਂ ਦੀ ਪੈਰੋਲ ਫਰਲੋ ਮਿਲੀ ਸੀ ਔਰ ਜੂਨ 2022 ਦੇ ਵਿੱਚ 30 ਦਿਨਾਂ ਦੀ ਪੈਰੋਲ ਅਤੇ ਅਕਤੂਬਰ 2022 ਦੇ ਵਿੱਚ 40 ਦਿਨ ਦੀ ਪੈਰੋਲ ਦਿੱਤੀ ਗਈ ਸੀ। ਸਾਲ 2023 ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ 40 ਦਿਨਾਂ ਦੀ ਪੈਰੋਲ ਮਿਲੀ, ਜੁਲਾਈ ਦੇ ਵਿੱਚ ਫਿਰ 30 ਦਿਨਾਂ ਦੀ ਪੈਰੋਲ ਮਿਲੀ ਔਰ ਨਵੰਬਰ ਦੇ ਵਿੱਚ 21 ਦਿਨਾਂ ਦੀ ਫਰਲੋ ਦਿੱਤੀ ਗਈ ਸੀ। ਸਾਲ 2024 ਦੇ ਵਿੱਚ ਵੀ ਇਹੀ ਸਿਲਸਿਲਾ ਜਾਰੀ ਰਿਹਾ, ਜਦੋਂ ਜਨਵਰੀ ਦੇ ਵਿੱਚ 40 ਦਿਨ, ਅਗਸਤ ਦੇ ਵਿੱਚ 21 ਦਿਨ ਦੀ ਫਰਲੋ ਔਰ ਅਕਤੂਬਰ ਦੇ ਵਿੱਚ ਫਿਰ 40 ਦਿਨ ਦੀ ਪੈਰੋਲ, ਮਤਲਬ ਇੱਕ ਸਾਲ ਦੇ ਵਿੱਚ ਦੋ ਵਾਰੀ ਪੈਰੋਲ ਔਰ ਇੱਕ ਵਾਰੀ ਫਰਲੋ ਜਿਹੜੀ ਉਹ ਮਿਲਦੀ ਆ ਔਰ ਰਾਮ ਰਹੀਮ ਨੂੰ ਉਹਦਾ ਬਾਰ-ਬਾਰ ਫਾਇਦਾ ਮਿਲ ਰਿਹਾ। ਔਰ ਹੁਣ ਸਾਲ 2025 ਦੇ ਵਿੱਚ ਵੀ ਜਨਵਰੀ ਮਹੀਨੇ ਦੇ ਵਿੱਚ 30 ਦਿਨ ਦੀ ਪੈਰੋਲ ਮਿਲੀ ਸੀ, ਅਪ੍ਰੈਲ ਦੇ ਵਿੱਚ 21 ਦਿਨਾਂ ਦੀ ਫਰਲੋ ਮਿਲੀ, ਫਿਰ ਅਗਸਤ ਦੇ ਵਿੱਚ 40 ਦਿਨਾਂ ਦੀ ਪੈਰੋਲ ਮਿਲੀ ਸੀ ਔਰ ਹੁਣ ਇਹ ਜਿਹੜਾ ਸਿਲਸਿਲਾ 2026 ਦੇ ਵਿੱਚ ਵੀ ਸ਼ੁਰੂ ਹੋ ਗਿਆ। ਔਰ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਇੱਕ ਵਾਰ ਫਿਰ 40 ਦਿਨਾਂ ਦੀ ਪੈਰੋਲ ਮਿਲਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਤਰਾਜ਼ ਜ਼ਾਹਿਰ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜਾ ਦੋਸ਼ੀ ਗੰਭੀਰ ਦੋਸ਼ਾਂ ਹੇਠ ਸਜ਼ਾ ਕੱਟ ਰਿਹਾ ਹੈ ਅਤੇ ਸਿੱਖ ਕੌਮ ਵਿਰੋਧੀ ਕਾਰਵਾਈਆਂ ਦਾ ਵੀ ਦੋਸ਼ੀ ਹੈ, ਉਸ ਪ੍ਰਤੀ ਸਰਕਾਰਾਂ ਦੀ ਇਹ ਦਰਿਆਦਿਲੀ ਨਾ ਸਿਰਫ ਹੈਰਾਨੀਜਨਕ ਹੈ, ਸਗੋਂ ਇਹ ਲੋਕਤੰਤਰ ਅਤੇ ਇਨਸਾਫ ਪ੍ਰਣਾਲੀ ਦਾ ਵੀ ਮਖੌਲ ਉਡਾਉਣ ਦੇ ਬਰਾਬਰ ਹੈ। ਅਜਿਹੇ ਕਿਰਦਾਰ ਵਾਲਿਆਂ ਨੂੰ ਸਰਕਾਰਾਂ ਦੇ ਵੱਲੋਂ ਬਾਰ-ਬਾਰ ਵਿਸ਼ੇਸ਼ ਰਿਆਇਤਾਂ ਦੇਣਾ ਪੀੜਤ ਧਿਰਾਂ ਦੇ ਨਾਲ ਅਨਿਆਂ ਹੈ। ਇਸ ਦੇ ਨਾਲ ਨਿਆਂ ਪ੍ਰਣਾਲੀ ਦੀ ਭਰੋਸੇਯੋਗਤਾ ਤੇ ਵੀ ਸਵਾਲ ਉੱਠਦੇ ਨੇ। ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਹੈ ਕਿ ਜੇ ਸਰਕਾਰਾਂ ਨੇ ਸਿਰਫ ਸਿਆਸੀ ਲਾਭ ਖੱਟਣ ਦੇ ਲਈ ਦੋਸ਼ੀਆਂ ਨੂੰ ਰਾਹਤ ਦੇਣ ਦਾ ਇਹ ਰੁਝਾਨ ਜਾਰੀ ਰੱਖਿਆ ਤੇ ਆਮ ਲੋਕਾਂ ਦਾ ਕਾਨੂੰਨ ਅਤੇ ਇਨਸਾਫ ਪ੍ਰਣਾਲੀ ਤੋਂ ਭਰੋਸਾ ਉੱਠ ਜਾਏਗਾ।
ਬੀਤੇ ਕੱਲ੍ਹ barnala 'ਚ 4 ਮਹੀਨੇ ਪਹਿਲਾਂ ਹੋਏ ਪ੍ਰਵਾਸੀ ਮਜ਼ਦੂਰ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਮੁੱਖ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਸਤੰਬਰ 2025 ਵਿੱਚ barnala ਦੇ ਢਿਲਮਾ ਪਿੰਡ ਨੇੜੇ ਇੱਕ ਪ੍ਰਵਾਸੀ ਮਜ਼ਦੂਰ ਅਕਸ਼ੇ ਕੁਮਾਰ ਦੀ ਹੱਤਿਆ ਕਰਕੇ ਲਾਸ਼ ਨਾਲੇ ਦੇ ਵਿੱਚ ਦਫਨਾ ਦਿੱਤੀ ਗਈ ਸੀ। ਜਾਂਚ ਦੌਰਾਨ ਖੁਲਾਸਾ ਹੋਇਆ ਕਿ ਮ੍ਰਿਤਕ ਦਾ ਪ੍ਰਵਾਸੀ ਦੋਸਤ ਹੀ ਅਸਲ ਕਾਤਲ ਨਿਕਲਿਆ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪਹਿਲਾਂ ਹੀ 5 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਦਕਿ ਮੁੱਖ ਆਰੋਪੀ ਜਗਨ ਰਿਸ਼ੀ ਦੇ ਪੁੱਤਰ ਦਲਾਈ ਰਿਸ਼ੀ ਫਰਾਰ ਸੀ, ਜਿਸ ਨੂੰ ਹੁਣ ਕਾਬੂ ਕਰ ਲਿਆ ਗਿਆ। ਡੀਐਸਪੀ ਤਪਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਏ ਝਗੜੇ ਦੇ ਦੌਰਾਨ ਅਕਸ਼ੇ ਕੁਮਾਰ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਡਰ ਦੇ ਮਾਰੇ ਲਾਸ਼ ਨੂੰ ਨਾਲੇ ਦੇ ਵਿੱਚ ਘੜੀਸ ਕੇ ਦਫਨਾ ਦਿੱਤਾ ਗਿਆ ਸੀ। ਮੁੱਖ ਆਰੋਪੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਅਤੇ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹ 1/9/25 ਨੂੰ 2025 ਨੂੰ ਢਿਲਵਾਂ ਡਰੇਨ ਲਾਗੇ ਇੱਕ ਵਿਅਕਤੀ ਦਾ ਕਤਲ ਕਰਕੇ, ਅਕਸ਼ੇ ਕੁਮਾਰ ਨਾਂ ਦੇ ਵਿਅਕਤੀ ਦਾ, ਜਿਹੜਾ ਕਿ ਪ੍ਰਵਾਸੀ ਸੀਗਾ, ਬਿਹਾਰ ਦਾ ਰਹਿਣ ਵਾਲਾ ਸੀ, ਉਹਦੇ ਸਾਥੀਆਂ ਨੇ ਇਹਨੂੰ ਮਾਰ ਕੇ ਡਰੇਨ ਦੇ ਵਿੱਚ ਦੱਬ ਦਿੱਤਾ ਸੀਗਾ। ਉਹ ਇਨਫੋਰਮੇਸ਼ਨ ਦੇ ਆਧਾਰ ਤੇ ਉਹਦੀ ਡੈੱਡ ਬੋਡੀ ਜਦੋਂ ਕੱਢੀ ਗਈ ਤੇ ਉਹ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਇਹਦੇ ਵਿੱਚ ਜਿਹੜੇ ਆ 5 ਅਕਿਊਜ਼ਡ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰ ਲਏ ਸੀ। ਜਿਹੜਾ ਮੇਨ ਅਕਿਊਜ਼ ਸੀਗਾ, ਜਿਹਨੇ ਮਰਡਰ 'ਚ ਸਾਰੀ ਇਹਦੀ ਭੂਮਿਕਾ ਬਹੁਤ ਜ਼ਿਆਦਾ ਅਹਿਮ ਭੂਮਿਕਾ ਸੀ ਜਾਂ ਮੁੱਖ ਦੋਸ਼ੀ ਆ ਜਿਹੜਾ, ਇਹਨੂੰ ਹੁਣ ਅਸੀਂ ਪਰਸੋਂ ਅਰੈਸਟ ਕੀਤਾ। ਕੱਲ੍ਹ ਅਸੀਂ ਅਦਾਲਤ ਪੇਸ਼ ਕਰਕੇ ਤੇ ਇਹਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ। ਇਹਦਾ ਨਾਮ ਹੈ ਜਗਨ ਰਿਸ਼ੀ ਦੇਵ, ਸਨ ਆਫ ਦਲਾਈ ਰਿਸ਼ੀ। ਇਹ ਵੀ ਜਿਹੜਾ ਹੈ ਬਿਹਾਰ ਦਾ ਰਹਿਣ ਵਾਲਾ ਹੈ। ਇਹ ਮੇਨ ਅਕਿਊਜ਼ ਸੀਗਾ। ਇਹਨੂੰ ਅਸੀਂ ਅਰੈਸਟ ਕਰਕੇ ਤੇ ਅੱਜ ਇੱਕ ਦਿਨ ਦੇ ਰਿਮਾਂਡ ਤੇ ਅੱਜ ਅਸੀਂ ਦੁਬਾਰਾ ਪੇਸ਼ ਕਰਕੇ ਇਹਦੇ ਕੋਲੋਂ ਜਿਹੜਾ ਹੋਰ ਪੁੱਛਗਿੱਛ ਇਹਦੇ ਕਰਨੀ ਹੈ। ਤੇ ਜਿਹੜਾ ਜੇ ਅੱਜ ਰਿਮਾਂਡ ਸਾਨੂੰ ਮਿਲ ਜਾਂਦਾ ਹੈ, ਪੁਲਿਸ ਰਿਮਾਂਡ, ਤਾਂ ਫਿਰ ਅਸੀਂ ਫਰਦਰ ਇਹਦੇ ਮੁਕੱਦਮੇ 'ਚੋਂ ਰਿਕਵਰੀ ਵਗੈਰਾ ਜਾਂ ਕੁਛ ਹੋਰ ਨਹੀਂ। ਇਸ ਤੋਂ ਪਹਿਲਾਂ ਕੋਈ ਦਰਜ ਨਹੀਂ। ਇਹ ਬਸ ਇਸ ਤਰ੍ਹਾਂ ਹੀ ਦੋਸਤ ਹੁੰਦੇ ਸੀ, ਦੋਸਤ ਦੋਸਤ ਲੜ ਪਏ। ਲੜਨ ਦੇ ਨਾਲ ਇਹਨੇ ਜਿਹੜਾ ਹੈ ਉਹਨੂੰ ਦੂਸਰੇ ਦੋਸਤ ਦਾ ਮਰਡਰ ਕਰਕੇ ਤੇ ਉਹਦੀ ਲਾਸ਼ ਜਿਹੜੀ ਢਿਲਵਾਂ ਡਰੇਨ ਦੇ ਲਾਗੇ ਥਾਣੇ ਤਪੇ ਦੇ ਅਧੀਨ। ਇਹ ਜਿਹੜੇ ਸੀਗੇ ਇਹ ਸ਼ਰਾਬ ਪੀ ਕੇ ਆਪਸ 'ਚ ਲੜ ਪਏ ਹੈ, ਵਾਕਫ ਸੀ ਸਾਰੇ, ਇੱਕੋ ਹੀ ਸਟੇਟ ਦੇ ਰਹਿਣ ਵਾਲੇ, ਬਿਹਾਰ ਸਟੇਟ ਦੇ ਰਹਿਣ ਵਾਲੇ ਆ, ਤੇ ਆਪਸ 'ਚ ਲੜ ਪਏ। ਲੜਦੇ ਲੜਦੇ ਇਹਨਾਂ ਨੇ ਇਸ ਗਲ 'ਚ ਸਾਫਾ ਇਹਦੇ ਪਾ ਕੇ ਇਸ ਮੇਨ ਅਕਿਊਜ਼ ਨੇ, ਨਾਲ ਉਹਨਾਂ ਨੇ ਦੂਸਰਿਆਂ ਨੇ ਇਹਦਾ ਸਾਥ ਦਿੱਤਾ ਤੇ ਇਹਦਾ ਗਲਾ ਦਬਾ ਕੇ ਇਹਦੀ ਮੌਤ ਕਰ ਦਿੱਤੀ ਸੀਗੀ। ਜਿਹੜੀ ਮੁੜ ਕੇ ਇੱਕ ਤਾਂ ਇਹ ਅਸੀਂ ਕਹਿੰਦੇ ਵੀ ਅਸੀਂ ਫੜੇ ਨਾ ਜਾਈਏ, ਤੇ ਅਸੀਂ ਜਿਹੜੇ ਡਰਦਿਆਂ ਨੇ ਜਿਹੜੀ ਡੈੱਡ ਬੋਡੀ ਆ ਉਹ ਢਿਲਵਾਂ ਡਰੇਨ ਦੇ ਵਿੱਚ ਟੋਇਆ ਪੱਟ ਕੇ ਦੱਬ ਦਿੱਤੀ।
ਬਸੰਤ ਪੰਚਮੀ ਦੇ ਤਿਉਹਾਰ ਤੋਂ ਪਹਿਲਾਂ ਫਿਰੋਜ਼ਪੁਰ ਜ਼ਿਲ੍ਹਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਥਾਣਾ ਸਿਟੀ ਫਿਰੋਜ਼ਪੁਰ ਪੁਲਿਸ ਨੇ ਇੱਕ ਖੜੀ ਗੱਡੀ ਦੇ ਵਿੱਚੋਂ 270 ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ SHO Kashmir Singh ਨੇ ਦੱਸਿਆ ਕਿ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਅਤੇ ਮਾਮਲੇ ਦੀ ਅੱਗੇ ਜਾਂਚ ਜਾਰੀ ਹੈ। ਪੁਲਿਸ ਵੱਲੋਂ ਚਾਈਨਾ ਡੋਰ ਜ਼ਬਤ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਿਵੇਂ ਇਹ ਮੈਡੀਕਲ ਦਾ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਦੋਂ ਅਸੀਂ ਉੱਥੇ ਜਿਹੜੇ ਕੋਈ ਵਹੀਕਲ ਖੜਾ ਸੀ, ਉਹ ਵਹੀਕਲ ਨੂੰ ਅਸੀਂ ਚੈੱਕ ਕੀਤਾ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈ ਚਾਈਨਾ ਡੋਰ ਜਿਹੜੀ ਹੈ ਭਾਰੀ ਮਾਤਰਾ ਦੇ ਵਿੱਚ ਬਰਾਮਦ ਹੋਈ ਹੈ। ਉਹ 270 ਪੀਸ ਜਿਹੜੇ ਸਾਨੂੰ ਬਰਾਮਦ ਹੋਏ ਨੇ, ਉਹਨਾਂ ਨੂੰ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਜੀ। ਉਹਦਾ ਵੀ ਅਸੀਂ ਜੁਰਮ ਦੇ ਤਹਿਤ ਜਿਹੜੀ ਹੈ FIR ਦਰਜ ਕੀਤੀ ਹੈ ਜੀ।
ਸਰ, ਉਹ ਡੋਰ ਕਿਹਦੀ ਸੀਗੀ, ਕੌਣ ਮਾਲਕ ਸੀ ਤੇ ਕਿੱਥੇ ਲੈ ਕੇ ਜਾ ਰਿਹਾ ਸੀ?
ਇਹਦੇ ਬਾਰੇ ਜੇ ਦੇਖੋ ਜੀ, ਇਸ ਬਾਰੇ ਜੋ ਵੀ ਚੀਜ਼ ਸਾਨੂੰ ਮਿਲਿਆ, ਇਹ ਉਸੇ ਜਗ੍ਹਾ ਤੋਂ ਮਿਲਿਆ। ਉਸ ਬਾਰੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਜਗ੍ਹਾ ਕਿਹਦੀ ਆ, ਕਿਹਦੇ ਨਾਂ ਤੇ ਆ ਜੀ। ਅੱਧੇ ਘੰਟੇ ਦਾ ਬਸ ਟਾਈਮ ਤੱਕ ਮੈਂ ਸਾਰਾ ਕੁਝ ਕਲੀਅਰ ਕਰ ਦੂੰਗਾ ਜੀ।
ਸਰ, ਮਾਮਲਾ ਕਿੰਨਿਆਂ ਜਣਿਆਂ ਦਾ ਦਰਜ ਹੋਇਆ ਡੋਰਾਂ ਨੂੰ ਲੈ ਕੇ ਜਿਹੜਾ?
ਇਹ ਮਾਮਲਾ ਅਸੀਂ ਅਜੇ ਅਜੇ ਕਪੂਰ ਫਰਮ ਦੇ ਨਾਂ ਤੇ ਜਿਹੜੀ ਹੈ FIR ਦਰਜ ਰਜਿਸਟਰ ਹੋਈ ਹੈ। ਹੁਣ ਅਸੀਂ ਇਹਦੇ ਵਿੱਚ ਮੈਨੂੰ ਪਤਾ ਲੱਗਾ ਕਿ ਤਿੰਨ ਚਾਰ ਜਿਹੜੇ ਆਉਂਦੇ ਨੇ ਉੱਥੇ ਇਹ ਨਾਮ ਆ ਰਹੇ ਨੇ, ਉਹ ਅਸੀਂ ਥੋੜ੍ਹੀ ਦੇਰ ਤੱਕ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਉਹੀ ਸਾਰਾ ਕੁਝ ਸਪਸ਼ਟ ਕਰ ਦਿਆਂਗੇ ਵੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ 13,765 ਅਧਿਆਪਕ ਭਰਤੀ ਦੇ ਦਾਅਵੇ ਨੂੰ ਬੇਰੁਜ਼ਗਾਰ ਸਾਂਝੇ ਮੋਰਚੇ ਨੇ ਝੂਠਾ ਅਤੇ ਜਾਅਲੀ ਕਰਾਰ ਦਿੱਤਾ ਹੈ। ਸੰਗਰੂਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਚੱਲ ਰਹੇ ਪੱਕੇ ਮੋਰਚੇ ਦੇ 11ਵੇਂ ਦਿਨ ਬੇਰੁਜ਼ਗਾਰ ਆਗੂ ਸੁਖਵਿੰਦਰ ਸਿੰਘ ਢਿਲਵਾਂ, ਰਮਨ ਕੁਮਾਰ ਮਲੋਟ ਅਤੇ ਅਮਨ ਸੇਖਾਂ ਦੀ ਅਗਵਾਈ ਹੇਠ barnala ਕੈਂਚੀਆਂ ਤੱਕ ਰੋਸ ਮਾਰਚ ਕੀਤਾ ਗਿਆ। ਆਗੂਆਂ ਨੇ ਕਿਹਾ ਕਿ 16 ਮਾਰਚ 2022 ਤੋਂ ਬਾਅਦ ਸਿੱਖਿਆ ਵਿਭਾਗ ਵਿੱਚ ਇੱਕ ਵੀ ਨਵੀਂ ਅਸਾਮੀ ਜਾਰੀ ਨਹੀਂ ਹੋਈ ਹੈ, ਜਦਕਿ ਕਈ ਭਰਤੀਆਂ ਰੱਦ ਕੀਤੀਆਂ ਗਈਆਂ ਨੇ। ਉਹਨਾਂ ਦਾਅਵਾ ਕੀਤਾ ਹੈ ਕਿ ਜਿਹੜੀਆਂ ਭਰਤੀਆਂ ਨੂੰ ਸਰਕਾਰ ਆਪਣੀ ਪ੍ਰਾਪਤੀ ਦੱਸ ਰਹੀ ਹੈ, ਉਹ ਪਿਛਲੀ ਸਰਕਾਰ ਦੇ ਦੌਰਾਨ ਸੰਘਰਸ਼ ਦੇ ਨਾਲ ਪ੍ਰਾਪਤ ਕੀਤੀਆਂ ਗਈਆਂ ਨੇ। ਬੇਰੁਜ਼ਗਾਰਾਂ ਨੇ ਪੰਜਾਬ ਸਰਕਾਰ ਨੂੰ ਖੁੱਲ੍ਹਾ ਚੈਲੰਜ ਦਿੱਤਾ ਹੈ ਕਿ NTT, ETT, master cadre, lecturer ਅਤੇ ਸਹਾਇਕ ਪ੍ਰੋਫੈਸਰ ਦੀ ਇੱਕ ਵੀ ਨਵੀਂ ਅਸਾਮੀ ਦਾ ਇਸ਼ਤਿਹਾਰ ਜਾਰੀ ਕਰੇ। ਉਹਨਾਂ ਐਲਾਨ ਕੀਤਾ ਹੈ ਕਿ 11 ਜਨਵਰੀ ਨੂੰ ਮੁੱਖ ਮੰਤਰੀ ਦੀ ਕੋਠੀ ਅੱਗੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਇਹੀ ਦੇਖਦੇ ਆ ਕਿ ਜਿਵੇਂ ਅਸੀਂ ਇੱਕ ਨਾਰਾ ਲਾਉਣੇ ਆ ਹੁਣੇ, ਨਵੇਂ ਨਵੇਂ ਨਿੱਤ ਕੱਢੇ ਸੱਪ, ਮੁੱਖ ਮੰਤਰੀ ਮਾਰੇ ਗੱਪ, 13,000 ਅਧਿਆਪਕ ਭਰਤੀ ਕੋਰਾ ਝੂਠ, ਕਿ ਸਾਰਾ ਕੁਝ ਝੂਠਾਂ ਦੇ ਸਿਰ ਤੇ, ਗੱਪਾਂ ਦੇ ਸਿਰ ਤੇ ਪੰਜਾਬ ਸਰਕਾਰ ਚਲਾ ਰਹੀ ਹੈ। ਕੱਲੇ ਫਲੈਕਸ ਲਾ ਕੇ, ਕੱਲੇ ਚਾਰਟ ਫੋਟੋਆਂ ਲਾ ਕੇ ਚਲਾ ਰਹੀ ਹੈ। 11ਵੇਂ ਦਿਨ ਤੱਕ ਵੀ ਪੰਜਾਬ ਦੇ ਬੇਰੁਜ਼ਗਾਰਾਂ ਦੀ ਅਜੇ ਤੱਕ ਗੱਲ ਨਹੀਂ ਸੁਣੀ, ਸਾਰ ਨਹੀਂ ਲਈ ਇੱਕ ਵੀ ਭਰਤੀ। ਅਸੀਂ ਅਕਸਰ ਹੀ ਇਸ ਗੱਲ ਤੇ ਚੈਲੰਜ ਕਰਦੇ ਹਾਂ ਕਿ ਸਿੱਖਿਆ ਦੇ ਵਿੱਚ ਐਨਟੀਟੀ ਤੋਂ ਲੈ ਕੇ ਈਟੀਟੀ, ਮਾਸਟਰ ਕੈਡਰ, ਲੈਕਚਰਰ, ਸਹਾਇਕ ਪ੍ਰੋਫੈਸਰ ਨਹੀਂ ਕੱਢੀ। ਪਿਛਲੀਆਂ ਭਰਤੀਆਂ ਨੂੰ ਆਪਣੀਆਂ ਭਰਤੀਆਂ ਦੱਸ ਕੇ ਪ੍ਰਚਾਰ ਫੋਕਾ ਕਰ ਰਹੀ ਹੈ। ਇਸ ਗੱਲ ਦਾ ਜਿਹੜਾ ਅਸੀਂ ਜਨਾਜ਼ਾ ਕੱਢਣ ਵਾਸਤੇ ਜਨਤਾ ਦੀ ਕਚਹਿਰੀ ਵਿੱਚ ਆਏ ਆ, 11 ਦਿਨਾਂ ਤੋਂ ਮੋਰਚਾ ਲਾ ਕੇ ਬੈਠੇ ਆ। ਜੇ ਸਰਕਾਰ ਕੋਲੇ ਇੱਕ ਵੀ ਪ੍ਰਾਪਤੀ ਹੁੰਦੀ ਤਾਂ ਇਸ ਦੇ ਖਿਲਾਫ ਜਨਤਕ ਕਰਦੀ, ਇਸ਼ਤਿਹਾਰ ਵਾਇਰਲ ਕਰਦੀ, ਪਰ ਕੋਈ ਇਸ਼ਤਿਹਾਰ ਨਹੀਂ ਦਿੱਤਾ, ਕੋਈ ਪੋਸਟ ਨਹੀਂ ਕੱਢੀ। 3.75 ਸਾਲ ਸਰਕਾਰ ਨੂੰ ਬਣੀ ਹੋਏ। ਇਸ ਗੱਲ ਨੂੰ ਲੈ ਕੇ ਅਸੀਂ ਅੱਜ ਜਨਤਾ ਦੇ ਪ੍ਰਚਾਰ ਕਰਨ ਵਾਸਤੇ ਆ ਕਿ ਜਿਹੜਾ ਕੱਲ ਝੂਠ ਬੋਲਿਆ ਉਹ ਸ਼ਰੇਆਮ ਝੂਠ ਹੈ, ਕੋਰਾ ਝੂਠ ਹੈ। ਆਪਣੀ ਸਾਡੀ ਮੰਗ ਹੈ ਕਿ ਮਾਸਟਰ ਕੇਡਰ ਦੀਆਂ, ਲੈਕਚਰਾਰ ਦੀਆਂ ਪੋਸਟਾਂ ਦਿੱਤੀਆਂ ਜਾਣ। ਜਿਹੜੀਆਂ ਭਰਤੀਆਂ ਰੱਦ ਕਰਤੀਆਂ ਲੈਕਚਰਾਰ, ਸਹਾਇਕ ਪ੍ਰੋਫੈਸਰ ਦੀਆਂ ਜਾਂ ਪੀਟੀਆਈ ਦੇ ਅਧਿਆਪਕਾਂ ਦੀਆਂ ਰੀਐਡ ਕੀਤੀਆਂ, ਉਹਨਾਂ ਨੂੰ ਉਮਰਾਂ ਛੋਟ ਦਿੱਤੀ ਜਾਵੇ। ਮਾਸਟਰ ਕੇਡਰ ਦੇ ਵਿੱਚ ਜਿਹੜਾ ਵਾਅਦਾ ਇੱਥੇ ਮੀਤ ਹੇਅਰ ਵਰਗੇ ਜਾਂ ਇਹਨਾਂ ਦੇ ਮੰਤਰੀ ਵਿਧਾਇਕ ਅੱਜ ਜਿਹੜੇ ਉਸ ਸਮੇਂ ਦੇ ਵਿੱਚ ਆਪੋਜੀਸ਼ਨ ਦੇ ਵਿੱਚ ਸੀ, congress ਵੇਲੇ ਸਾਡੇ ਨਾਲ ਟੈਂਕੀਆਂ ਤੇ ਬੈਠ ਕੇ ਕਰਦੇ ਸੀ, ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ। ਪੰਜਾਬ ਦੇ ਵਿੱਚ ਮਾਸਟਰ ਕੇਡਰ ਦੀ ਭਰਤੀ ਦਿੱਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ, ਉਮਰਾਂ ਛੋਟ ਦੀ ਮੰਗ ਨੂੰ ਲੈ ਕੇ ਅਸੀਂ ਆਪਣਾ ਸੰਘਰਸ਼ ਕਰ ਰਹੇ ਹਾਂ। 11 ਦਿਨਾਂ ਤੋਂ ਸਰਕਾਰ ਸੁੱਤੀ ਹੈ, ਗੁੰਗੀ ਹੈ ਸਰਕਾਰ, ਸਿਰਫ ਆਪਣਾ ਇੱਕ ਰੋਜ਼ ਦਾ ਸਮਾਂ ਟਪਾ ਰਹੀ ਹੈ, ਪੰਜਾਬ ਦੇ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਨਹੀਂ ਦੇ ਰਹੀ। ਅਸੀਂ ਆਪਣੀ ਜਨਤਕ ਕਚਹਿਰੀ ਦੇ ਵਿੱਚ ਇਹ ਗੱਲ ਲੈ ਕੇ ਆਏ ਹੋਏ ਹਾਂ ਜੀ।
ਸਰ, ਜਿਵੇਂ ਤੁਸੀਂ ਦੇਖ ਹੀ ਚੁੱਕੇ ਹੋ, ਸਾਨੂੰ 3.75 ਸਾਲ ਹੋ ਗਏ ਸਰਕਾਰ ਤੋਂ ਇਹੀ ਮੰਗ ਕਰਦੇ ਹੋਏ ਵੀ ਸਿੱਖਿਆ ਤੇ ਸਿਹਤ ਦੇ ਵਿੱਚ ਸਾਨੂੰ ਜਿਹੜੀ ਬਣਦੀ ਜਿਹੜੀ ਸਾਡੀ ਪੋਸਟਾਂ ਨੇ ਉਹ ਦਿੱਤੀਆਂ ਜਾਣ, ਪਰ ਇੰਨੀ ਨਿਕੰਮੀ ਸਰਕਾਰ ਹੈ, ਇਹ ਸਾਡੇ ਵੱਲ ਇਹਨਾਂ ਦਾ ਬਿਲਕੁਲ ਧਿਆਨ ਨਹੀਂ ਹੈ। ਇਹ ਜਿਹੜੀ ਸਰਕਾਰ ਸੀਗੀ ਮਾਮੂਲੀ ਆਮ ਲੋਕਾਂ ਚੋਂ ਨਿਕਲ ਕੇ ਆਈ ਸਰਕਾਰ ਸੀ। ਸਾਨੂੰ ਇਹ ਸੀ ਸ਼ਾਇਦ ਵੀ ਇਹ ਆਮ ਲੋਕਾਂ ਦੇ ਦੁੱਖ ਦਰਦ ਨੂੰ ਪਹਿਚਾਣ ਸਕੇਗੀ ਤੇ ਸੁਣ ਸਕੇਗੀ, ਪਰ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਸਾਨੂੰ ਇੰਨਾ ਤਾਮ ਝਾਮ ਕਰਨ ਦੀ ਲੋੜ ਪੈ ਰਹੀ ਹੈ। ਕਿਉਂ? ਕਿਉਂਕਿ ਦੇਖੋ, ਅਸੀਂ ਆਪਣੇ ਘਰਾਂ ਪਰਿਵਾਰਾਂ ਚੋਂ ਨਿਕਲ ਕੇ ਆਏ, ਸ਼ਾਇਦ ਵੀ ਸਾਡੀ ਕੀਤੀ ਹੋਈ ਸਿੱਖਿਆ ਦਾ ਸਾਨੂੰ ਮੁੱਲ ਪੈ ਸਕੇ, ਪਰ ਸਾਡੀ ਸਿੱਖਿਆ ਦਾ ਤਾਂ ਕੀ ਮੁੱਲ ਪੈਣਾ ਸੀ, ਉੱਤੋਂ ਸਾਡੇ ਬੱਚਿਆਂ ਦਾ ਭਵਿੱਖ ਵੀ ਇਹਨਾਂ ਨੇ ਰੋਲ ਕੇ ਛੱਡ ਦਿੱਤਾ।
ਦੇਖੋ, 25 ਦਸੰਬਰ ਤੋਂ ਸਾਡਾ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਰੁਜ਼ਗਾਰ ਪ੍ਰਾਪਤੀ ਦੇ ਲਈ ਤੇ ਆਪਣੀਆਂ ਮੰਗਾਂ ਦੇ ਲਈ ਪੱਕਾ ਮੋਰਚਾ ਲਗਾਤਾਰ ਜਾਰੀ ਹੈ ਤੇ ਅੱਜ 11ਵਾਂ ਦਿਨ ਹੋ ਜਾਣ ਦੇ ਬਾਵਜੂਦ ਇੱਥੋਂ ਦੇ ਪ੍ਰਸ਼ਾਸਨ ਨੇ ਹਜੇ ਤੱਕ ਸਾਰ ਨਹੀਂ ਲਈ। ਸਰਕਾਰ ਤੱਕ ਜਾਂ ਤਾਂ ਗੱਲ ਨਹੀਂ ਪਹੁੰਚੀ ਜਾਂ ਸਰਕਾਰ ਸਾਡੀ ਸਾਰ ਨਹੀਂ ਲੈਣਾ ਚਾਹੁੰਦੀ, ਇੱਥੋਂ ਦਾ ਮੁੱਖ ਮੰਤਰੀ ਸਾਰ ਨਹੀਂ ਲੈਣਾ ਚਾਹੁੰਦੇ। ਅੱਜ ਦਾ ਸਾਡਾ ਇੱਥੇ ਪਹੁੰਚਣ ਦਾ ਮਕਸਦ, ਜਿਹੜਾ ਕੈਂਚੀਆਂ ਤੇ ਅਸੀਂ ਖੜੇ ਆ, ਤਾਂ ਜੋ ਕੱਲ ਇੱਕ ਝੂਠਾ ਪ੍ਰਚਾਰ ਇੱਥੋਂ ਦੇ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਦੁਆਰਾ ਕੀਤਾ ਗਿਆ ਕਿ ਜਿਹੜੀਆਂ 61,000 ਭਰਤੀਆਂ ਦਾ ਇਸ਼ਤਿਹਾਰ ਅਸੀਂ ਹੁਣ ਤੱਕ ਜਿਹੜਾ ਹੈਗਾ ਨਿਯੁਕਤੀ ਪੱਤਰ ਦੇ ਚੁੱਕੇ, ਉਹਦੇ ਵਿੱਚੋਂ 13,765 ਪੋਸਟਾਂ ਸਿੱਖਿਆ ਮਹਿਕਮੇ ਦੀਆਂ। ਸਾਡਾ ਖੁੱਲਾ ਚੈਲੰਜ ਹੈ ਕਿ 4 ਸਾਲਾਂ ਦੇ ਵਿੱਚ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਸਰਕਾਰ ਜੇਕਰ ਸਾਨੂੰ ਦਿਖਾ ਦੇ, ਜਾਂ ਕਿਤੇ ਵੀ ਜਿਹੜਾ ਹੈਗਾ ਤੁਹਾਡੇ ਚੈਨਲਾਂ ਤੇ ਜਾਂ ਕਿਤੇ ਵੀ ਜਨਤਕ ਜਗ੍ਹਾ ਤੇ ਬਹਿਸ ਕਰਨ ਲਈ ਅਸੀਂ ਤਿਆਰ ਆ, ਸਾਨੂੰ ਝੂਠਾ ਸਾਬਤ ਕੀਤਾ ਜਾਵੇ। ਜਦ ਕਿ ਇਹ ਝੂਠ ਬੋਲ ਰਹੇ ਆ, ਤਾਂ ਇਸੇ ਕਰਕੇ ਉਹਨਾਂ ਦਾ ਅਸੀਂ ਜਿਹੜਾ ਹੈਗਾ ਝੂਠ ਦਾ ਜਿਹੜਾ ਪਲੰਦਾ ਖੋਲਣ ਦੇ ਲਈ ਇੱਥੇ ਅਸੀਂ ਜਨਤਕ ਤੌਰ ਤੇ ਕਚਹਿਰੀ ਦੇ ਵਿੱਚ ਜਨਤਾ ਦੀ ਖੜੇ ਆ। ਸਾਡੇ ਹੱਥਾਂ ਦੇ ਵਿੱਚ ਇਹੀ ਹੈ, ਮੋਟੋ ਲੱਗੇ ਆ, ਸਾਡੇ ਬੈਨਰ ਸਾਡੇ ਕੋਲ ਹੈ ਕਿ ਇਹ ਜਿਹੜੀ ਸਰਕਾਰ ਹੈ ਝੂਠ ਬਣ ਕੇ ਮਾਰ ਕੇ ਸੱਤਾ 'ਚ ਆਈ ਸੀ ਤੇ ਹਜੇ ਵੀ ਝੂਠ ਮਾਰ ਰਹੀ ਹੈ 4 ਸਾਲ ਬੀਤ ਜਾਣ ਦੇ ਬਾਵਜੂਦ।
ਬਿਜਲੀ ਸੋਧ ਬਿੱਲਾਂ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਅਤੇ ਮਜ਼ਦੂਰ ਜਥੇਬੰਦੀਆਂ ਦੀ ਅਹਿਮ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਕਿ 11 ਜਨਵਰੀ ਨੂੰ ਮੋਟਰਸਾਈਕਲਾਂ ਰਾਹੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਬਿੱਲਾਂ ਦੇ ਨੁਕਸਾਨਾਂ ਬਾਰੇ ਜਾਗਰੂਕ ਕੀਤਾ ਜਾਏਗਾ। ਆਗੂਆਂ ਨੇ ਕਿਹਾ ਕਿ ਇਹ ਬਿੱਲ ਕਿਸਾਨ, ਮਜ਼ਦੂਰਾਂ ਅਤੇ ਆਮ ਲੋਕਾਂ ਦੇ ਹਿੱਤਾਂ ਦੇ ਖਿਲਾਫ ਨੇ।
ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੁਹਾਡਾ ਬਹੁਤ ਬਹੁਤ, ਜੋ ਸਾਡੀਆਂ ਦੇਸ਼ ਵਿਦੇਸ਼ਾਂ ਤਾਈਂ ਪੰਜਾਬ ਸਰਕਾਰ ਹੋਵੇ, ਸੈਂਟਰ ਸਰਕਾਰ ਹੋਵੇ, ਸਾਡੀ ਆਵਾਜ਼ ਪਹੁੰਚਾਉਣੇ ਆ। ਜਿਹੜਾ ਬਿਜਲੀ ਸੋਧ ਬਿੱਲ ਆ, ਪਹਿਲਾਂ ਵੀ ਸਾਡੀ ਚੰਡੀਗੜ੍ਹ 96 ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਅੱਜ ਵੀ ਜੋ ਜੈਤੋ ਬਲਾਕ ਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਤੇ ਭਰਾਤਰੀ ਜਥੇਬੰਦੀਆਂ 17 ਜਥੇਬੰਦੀਆਂ ਅਸੀਂ ਇਕੱਠੀਆਂ ਹੋ ਕੇ 11 ਤਰੀਕ ਨੂੰ ਝੰਡਾ ਮਾਰਚ ਪਿੰਡਾਂ ਜਾਣਾ ਹੈ।
ਜਿਹੜਾ ਬੱਸ ਅੱਡੇ ਦੇ ਪਰਲੇ ਪਾਸੇ, ਉਹ ਪਰਲੇ ਪਾਸੇ ਜਥੇਬੰਦੀ ਜਾਣਗੀਆਂ, ਜਿਹੜੀਆਂ ਇੱਧਰ ਰੇਲਵੇ ਸਟੇਸ਼ਨ ਦੇ ਦੂਜੇ ਪਾਸੇ ਇੱਧਰ ਵੱਖ-ਵੱਖ ਦੋ ਰੂਟ ਬਣਾਏ ਆ। ਇਹ ਝੰਡੇ ਲੋਕਾਂ ਨੂੰ ਪ੍ਰਚਾਰ ਕਰਨਗੇ ਜੋ ਬਿਜਲੀ ਸੋਧ ਬਿੱਲ ਆ ਰਿਹਾ ਉਹਦੇ ਸੰਬੰਧ 'ਚ।
ਜਿਹੜੀ ਜੀ ਅੱਜ ਸਾਡੀ ਮੀਟਿੰਗ ਆ, ਉਹ 17 ਜਥੇਬੰਦੀਆਂ ਦੀ ਸੰਯੁਕਤ ਮੋਰਚਾ ਅਤੇ ਭਰਾਤਰੀ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ, ਜਿਹਦੇ 'ਚ ਫੈਸਲਾ ਕੀਤਾ ਗਿਆ ਜੀ 11 ਜਨਵਰੀ ਨੂੰ ਦਾਣਾ ਮੰਡੀ 'ਚੋਂ ਇਕੱਠੇ ਹੋ ਕੇ ਜਿਹੜਾ ਝੰਡਾ ਮਾਰਚ ਸ਼ਹਿਰ 'ਚ ਤੇ ਵੱਖ-ਵੱਖ ਪਿੰਡਾਂ 'ਚ ਕੀਤਾ ਜਾਊਗਾ ਤੇ ਨਾਲ 16 ਜਨਵਰੀ ਨੂੰ ਡੀਸੀ ਦਫ਼ਤਰ ਤੇ ਵੱਡੇ ਪੱਧਰ ਤੇ ਜ਼ਿਲ੍ਹੇ ਦਾ ਇਕੱਠ ਕਰਕੇ ਜਿਹੜਾ ਮੁਜ਼ਾਹਰਾ ਕੀਤਾ ਜਾਊਗਾ ਬਿਜਲੀ ਸੋਧ ਜਿਹੜਾ ਬਿੱਲ 2025 ਉਹਦੇ ਰੋਸ ਨੂੰ ਹੋਇਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਤੇ। ਜਿਹੜੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ ਬਿਜਲੀ ਸੋਧ ਬਿੱਲ ਨੂੰ ਲੈ ਕੇ, ਇੱਕ ਬੀਜ ਸੋਧ ਬਿੱਲ ਹੈ ਜੀ, ਇਹਨਾਂ ਵਾਸਤੇ ਸਾਰੇ ਅਸੀਂ ਸਹਿਯੋਗ ਦੇ ਰਹੇ ਹਾਂ ਤੇ ਇਕੱਠੇ ਹੋ ਕੇ ਜਿੱਥੋਂ ਤਾਈਂ ਲੜਾਈ ਲੜਨੀ ਪਈ ਇਹ ਅਸੀਂ ਲੜਾਂਗੇ ਜੀ।
ਫਿਰੋਜ਼ਪੁਰ ਪੁਲਿਸ ਅਤੇ ਡਰੱਗ ਇੰਸਪੈਕਟਰ ਦੇ ਵੱਲੋਂ ਸਾਂਝੀ ਕਾਰਵਾਈ ਕਰਦੇ ਹੋਏ ਵੱਡੀ ਮਾਤਰਾ ਦੇ ਵਿੱਚ ਪਾਬੰਦੀਸ਼ੁਦਾ ਕੈਪਸੂਲ ਅਤੇ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਥਾਣਾ ਸਿਟੀ ਪੁਲਿਸ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਗਈ। ਇਸ ਦੌਰਾਨ ਇੱਕ ਕੰਡਮ ਮਕਾਨ ਦੇ ਵਿੱਚੋਂ 2,81,000 ਰੁਪਏ ਕੈਪਸੂਲ ਔਰ ਉਹਦੇ ਕੈਪਸੂਲ ਮਿਲੇ ਨੇ, 1,02,500 ਗੋਲੀਆਂ ਮਿਲੀਆਂ ਨੇ, 1,16,000 ਹੋਰ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਕੀਤੀਆਂ ਗਈਆਂ ਨੇ। ਪੁਲਿਸ ਦੇ ਵੱਲੋਂ ਦੋ ਮਾਮਲੇ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। SHO Kashmir Singh ਨੇ ਕਿਹਾ ਹੈ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO city Firozpur. ਕੱਲ੍ਹ ਅਸੀਂ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਕਿਤੇ ਵੀ ਸ਼ਹਿਰ ਦੇ ਵਿੱਚ ਜਿਹੜਾ ਮੈਡੀਸਿਨ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਮੈਡੀਸਿਨ ਜਿਹੜਾ ਉਹ ਦਿੱਤਾ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਇੱਕ ਬਰਬਾਦ ਮਕਾਨ ਆ, ਉੱਥੇ ਅਸੀਂ ਰੇਡ ਮਾਰੀ ਸੀ। ਰੇਡ ਮਾਰਨ ਤੋਂ ਬਾਅਦ ਅਸੀਂ ਉੱਥੋਂ ਸਾਨੂੰ ਕਾਫੀ ਜਿਵੇਂ ਪਰਾਗਾ ਦੇ ਸਾਨੂੰ ਕੈਪਸੂਲ ਜਿਹੜੇ ਮਿਲੇ ਨੇ 2,81,000, 2,81,000। ਉਹਤੋਂ ਬਾਅਦ ਪਲੈਂਟਾ ਦੇ ਮਿਲੇ ਆ ਜੀ 1,02,500 ਜੀ, ਅਤੇ ਅਦਰ ਜਿਹੜਾ ਟੈਬਲੇਟ ਵਗੈਰਾ ਜਿਹੜੇ ਨੇ 1,16,400 ਜਿਹੜਾ ਸਾਨੂੰ ਇਹ ਬਰਾਮਦ ਹੋਇਆ। ਅਤੇ ਇਹ ਅਸੀਂ ਡਰੱਗ ਇੰਸਪੈਕਟਰ ਨੂੰ ਲੈ ਕੇ ਅਤੇ ਇਹਨਾਂ ਦੀ ਜਿਹੜੀ ਅਸੀਂ ਸਾਰੀ ਪ੍ਰੋਸੀਡਿੰਗ ਜਿਹੜੀ ਆਪਣੀ ਪੂਰੀ ਕੀਤੀ ਹੈ। ਹੁਣ ਅਸੀਂ ਇਹ ਦੇਖ ਰਹੇ ਹਾਂ ਵੀ ਉਹਦੀ ਜਿਹੜੀ ਹੈ ਉਸ ਜਗ੍ਹਾ ਦੀ ਜਿਹੜੀ ਮਾਲਕੀ ਕਿਹਦੀ ਹੈ ਜੀ, ਉਸ ਮਾਲਕੀ ਦੇ ਆਧਾਰ 'ਤੇ ਜਿਹੜੀ ਹੈ ਉਹਨੂੰ ਬਾਈ ਨੇਮ ਜਿਹੜਾ ਉਹਨੂੰ ਨੋਮੀਨੇਟ ਕੀਤਾ ਜਾਏਗਾ। ਪਰ ਹੁਣ ਜਿਹੜੀ ਸਾਡੇ ਕੋਲ ਫਿਲਹਾਲ ਇਨਫੋਰਮੇਸ਼ਨ ਆਈ ਹੈ, ਕੰਪੂਰ ਫਰਮ ਕੋ ਮੈਡੀਕਲ ਸਟੋਰ ਦੇ ਨਾਂ 'ਤੇ ਚੱਲਦਾ ਜੀ, ਉਹਦੀ ਮੇਰੀ ਤਫਤੀਸ਼ ਚੱਲ ਰਹੀ ਹੈ, ਅੱਧੇ ਪੌਣੇ ਘੰਟੇ ਤੱਕ ਉਹ ਵੀ ਮੈਂ ਸਪਸ਼ਟ ਕਰ ਦੂੰਗਾ ਜੀ।
ਕੀ ਮਾਮਲਾ, ਕਿੰਨੇ ਮਾਮਲੇ ਦਰਜ?
ਇਹ ਜਿਹੜੀ ਪਰਾਗਾ ਟੈਬਲੇਟ ਨੇ ਜੀ, ਇਹਨਾਂ ਦਾ ਜਿਹੜਾ ਇਹ ਯੂਜ ਕਰਦੇ ਨੇ, ਇਹ ਸਰਕਾਰ ਵੱਲੋਂ ਜਿਹੜੇ ਮਤਲਬ ਵੀ ਇਹ NDPC act ਦੇ ਵਿੱਚ ਤਾਂ ਨਹੀਂ ਆਉਂਦੇ ਸਰ। ਇਹਨਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਜਿਹੜੇ ਆਮ ਜਿਹੜੇ ਬਜ਼ੁਰਗਾਂ ਵਾਸਤੇ ਜਿਹੜੀ ਇਹ ਮੈਡੀਕਲ ਜਿਹੜੀ ਹੈ ਬਣਾਈ ਗਈ ਹੈ, ਜਿਹੜੇ ਬਿਰਧ ਵਿਆਹ ਜਿਹੜੇ 70 ਸਾਲ ਤੋਂ ਉਮਰ ਦੇ ਉਹਨਾਂ ਨੂੰ ਵੀ ਜਿਹੜੇ MD ਜਾਂ MBBS ਜਿਹੜੇ ਡਾਕਟਰ ਨੇ ਜੀ, ਉਹਨਾਂ ਦੀ ਅਧਿਕਾਰਤ ਦੇ ਮੁਤਾਬਕ ਹੀ ਇਹਨਾਂ ਨੂੰ ਜਿਹੜਾ ਦਿੱਤਾ ਜਾਂਦਾ। ਪਰ ਇਹ ਜਿਹੜਾ ਮੈਡੀਸਿਨ ਇਹਨਾਂ ਨੇ ਲਿਆ ਕੇ ਰੱਖੇ ਨੇ, ਟੈਬਲੇਟ ਵਗੈਰਾ ਰੱਖੇ ਨੇ, ਉਹਨਾਂ ਨੂੰ ਸੇਲ ਪਰਚੇਜ ਕਰਕੇ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਦੀ ਜਾਨ ਨੂੰ ਖਤਰੇ 'ਚ ਪਾ ਕੇ ਉਹਨਾਂ ਨੂੰ ਬਗੈਰ ਦੱਸੇ ਹੋਏ ਉਹਨਾਂ ਨੂੰ ਦੇ ਰਹੇ ਨੇ। ਤੇ ਇਹਨਾਂ ਦੇ ਖਿਲਾਫ ਅਸੀਂ ਜਿਹੜੇ ਦੋ ਜਿਹੜੇ FIR ਮੁਕੱਦਮੇ ਦਰਜ ਰਜਿਸਟਰ ਕੀਤੇ ਨੇ, ਇਹਨਾਂ ਦੇ ਖਿਲਾਫ ਅਸੀਂ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੈਂ ਦੁਬਾਰਾ ਫਿਰ ਜਿੰਨੇ ਵੀ ਮੈਡੀਕਲ ਸਟੋਰ ਵਾਲੇ ਆ, ਇਹਨਾਂ ਨੂੰ ਸਖਤ ਚੇਤਾਵਨੀ ਦਿੰਦਾ ਵੀ ਤੁਸੀਂ ਮੈਡੀਕਲ ਜਿੱਥੇ ਮਰਜ਼ੀ ਰੱਖ ਲਓ, ਜਿੱਥੇ ਮਰਜ਼ੀ ਛਪਾ ਲਓ, ਉਹ ਮੇਰਾ ਕੰਮ ਹੈ, ਉਹਨੂੰ ਕਿਵੇਂ ਲੱਭਣਾ ਹੈ ਤੇ ਕਿਵੇਂ ਕਰਨਾ ਹੈ। ਇਹ ਬਿਲਕੁਲ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਬਿਲਕੁਲ ਸਖਤੀ ਦੇ ਨਾਲ ਮੈਂ ਆਦੇਸ਼ ਦਿੰਦਾ ਵੀ ਕੋਈ ਵੀ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਭੋਲੇ ਭਾਲੇ ਲੋਕਾਂ ਨੂੰ, ਅਨਪੜ੍ਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਸਮਝ ਨਹੀਂ ਹੈ, ਉਹਨਾਂ ਨੂੰ ਦੇ ਕੇ ਉਹਨਾਂ ਲਈ ਆਉਣ ਵਾਲੀ ਜਿਹੜੀ ਜਨਰੇਸ਼ਨ ਨੂੰ ਗਲਤ ਮੈਡੀਸਿਨ ਦੇ ਕੇ ਤੇ ਉਹਨਾਂ ਦੇ ਜਾਨ ਦੇ ਨਾਲ ਖਿਲਵਾੜ ਕਰਨਾ, ਇਹਦੇ ਖਿਲਾਫ ਜਿਹੜੀ ਹੈ ਸਖਤ ਐਕਸ਼ਨ ਲਿਆ ਜਾਊਗਾ। ਅੱਗੇ ਵੀ ਅਸੀਂ ਇਹਦੀ ਪ੍ਰੋਸੀਡਿੰਗ ਕਰ ਰਹੇ ਹਾਂ ਤੇ ਹੁਣ ਅਸੀਂ ਪਤਾ ਕੀਤਾ, ਸਾਨੂੰ ਪਤਾ ਲੱਗਾ ਵੀ ਲਾਇਸੈਂਸ ਦਾ ਵੀ ਅਸੀਂ ਕਲੀਅਰ ਕਰ ਰਹੇ ਹਾਂ। ਅਜੇ ਮੈਨੂੰ ਲਾਇਸੈਂਸ ਬਾਰੇ ਇਹਦਾ ਕਲੀਅਰ ਨਹੀਂ ਹੋਇਆ, ਉਹਦੀ ਵੀ ਅੱਧੇ ਘੰਟੇ ਤੱਕ ਸਾਨੂੰ ਰਿਪੋਰਟ ਮਿਲ ਜੇਗੀ, ਉਹਦੀ ਵੀ ਅਸੀਂ ਸਪਸ਼ਟ ਕਰ ਦਿਆਂਗੇ ਜੀ।
ਸਰ, ਇੰਨੀ ਵੱਡੀ ਮਾਤਰਾ ਜਿਹੜੀਆਂ ਗੋਲੀਆਂ ਮਿਲਣੀਆਂ, ਕੀ ਇਹਨਾਂ ਤੇ ਪਹਿਲਾਂ ਵੀ ਇਹ ਕੰਮ ਕਰਦੇ ਨੇ? ਪਹਿਲਾਂ ਵੀ ਕੋਈ ਪਰਚੇ ਪੁਰਚੇ ਇਹਨਾਂ ਦੇ?
ਹਾਂ, ਇਹ ਪਹਿਲਾਂ ਵੀ ਇਹਨਾਂ ਦੇ ਖਿਲਾਫ ਜਿਹੜਾ ਕਪੂਰ ਮੈਡੀਕਲ ਫਰਮ ਦੇ ਨਾਂ ਤੇ ਪਹਿਲਾਂ ਵੀ FIR ਦਰਜ ਹੋਈ ਹੈ ਇਹਨਾਂ ਦੇ ਖਿਲਾਫ। ਉਦੋਂ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਇਹਦੇ ਕੋਲੋਂ ਜਿਹੜਾ ਮਿਲਿਆ ਸੀ। ਹੁਣ ਇਹਦੀ ਜਿਹੜੀ ਅਸੀਂ ਪ੍ਰੋਪਰ ਜਿਹੜੀ ਹੈ ਪ੍ਰੋਸੀਡਿੰਗ ਜਿਹੜੀ ਹੈ ਰਿਪੋਰਟ ਬਣਾ ਕੇ ਅਸੀਂ ਭੇਜਾਂਗੇ ਤੇ ਇਹਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਵਾਂਗੇ ਜੀ।
ਸੰਗਰੂਰ ਪੁਲਿਸ ਨੇ ਚਾਈਨਾ ਡੋਰ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਹਾਸਲ ਕਰਦੇ ਹੋਏ 30 ਗੱਟੂ ਚਾਈਨਾ ਡੋਰ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਐਸਐਸਪੀ ਸਰਤਾਜ ਸਿੰਘ ਚਾਹਲ ਅਤੇ ਉਪ ਕਪਤਾਨ ਸੁਖਦੇਵ ਸਿੰਘ ਦੀਆਂ ਹਦਾਇਤਾਂ ਦੇ ਅਨੁਸਾਰ ਇਹ ਕਾਰਵਾਈ ਕੀਤੀ ਗਈ ਹੈ। ਇੰਸਪੈਕਟਰ ਕਰਮਜੀਤ ਸਿੰਘ ਨੇ ਦੱਸਿਆ ਕਿ ਜ਼ਿਲ੍ਹਾ ਸੰਗਰੂਰ ਦੇ ਵਿੱਚ ਚਾਈਨਾ ਡੋਰ ਤੇ ਪੂਰੇ ਤਰੀਕੇ ਦੇ ਨਾਲ ਪਾਬੰਦੀ ਹੈ। ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਾਹਿਬ ਸੰਗਰੂਰ ਜੀ ਦੀ ਹਦਾਇਤ ਮੁਤਾਬਕ ਚਾਈਨਾ ਡੋਰ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਤੇ ਜਿਸ ਦੇ ਸੰਬੰਧ ਵਿੱਚ ਸਾਨੂੰ ਉਸ ਟਾਈਮ ਵੱਡੀ ਸਫਲਤਾ ਮਿਲੀ ਜਦੋਂ ਇੱਕ ਵਿਅਕਤੀ ਬਾਰੇ ਇਤਲਾਹ ਮਿਲੀ ਕਿ ਇਹ ਚਾਈਨਾ ਡੋਰ ਮੰਗਵਾ ਕੇ ਅੱਗੇ ਵੇਚਣ ਦੀ ਤਾਕ ਵਿੱਚ ਹੈ। ਉਹਨੂੰ ਗ੍ਰਿਫਤਾਰ ਕੀਤਾ ਗਿਆ, ਜੋ ਮੁਕੇਸ਼ ਬਾਲੀਆ ਇਲੀਅਸ ਬਾਵਾ, ਪੁੱਤਰ ਗੁਰਪ੍ਰਸਾਦ ਸਿੰਘ ਬਾਲੀਆ, ਵਾਸੀ ਮੈਗਜ਼ੀਨ ਮਹੱਲਾ ਸੰਗਰੂਰ ਦਾ ਰਹਿਣ ਵਾਲਾ ਹੈ। ਇਹ ਖੁਰਾਣਾ ਗਾਰਮੈਂਟਸ ਦੇ ਕੰਮ ਕਰਦਾ ਹੈ ਤੇ ਇਹਨੇ ਜਿਹੜੀ ਡੋਰ ਹੈ ਇਹ ਲੁਧਿਆਣੇ ਤੋਂ ਮੰਗਵਾਈ ਸੀ। ਜਿੱਥੋਂ ਇਹਨੇ ਡੋਰ ਮੰਗਵਾਈ ਸੀ ਉਸ ਨੰਬਰ ਦਾ ਅਸੀਂ ਸਾਰਾ ਵੇਰਵਾ ਦੇ ਕੇ ਉਹ ਸਾਡੇ ਡੀਐਸਪੀ ਸਰ ਸੁਖਦੇਵ ਸਿੰਘ ਰਾਹੀਂ ਉਹ ਲੁਧਿਆਣਾ ਪੁਲਿਸ ਨੂੰ ਅਸੀਂ ਇਨਫਾਰਮ ਕਰ ਦਿੱਤਾ ਹੈ ਤੇ ਇਹਦੇ ਖਿਲਾਫ ਮੁਕੱਦਮਾ ਨੰਬਰ 3 ਮਿਤੀ 3/1/26 ਅੰਡਰ ਸੈਕਸ਼ਨ 223 BNS ਥਾਣਾ ਸਿਟੀ ਸੰਗਰੂਰ ਦਰਜ ਕਰ ਦਿੱਤਾ ਹੈ ਤੇ ਮੁੱਢਲੀ ਪੁੱਛਗਿੱਛ ਤੇ ਇਹਦਾ ਪਹਿਲੀ ਵਾਰ ਹੀ ਲੈ ਕੇ ਆਉਣਾ ਮਾਲੂਮ ਹੋਇਆ ਹੈ ਤੇ ਬਾਕੀ ਮੁਕੱਦਮੇ ਵਿੱਚ ਇਹਦੀ ਜ਼ਮਾਨਤ ਲੈ ਕੇ ਅਸੀਂ ਇਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਹੈ। ਜੋ ਵੀ ਵਿਅਕਤੀ ਕੋਈ ਇਸ ਤਰ੍ਹਾਂ ਦੀ ਡੋਰ ਵੇਚੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਕਿਉਂਕਿ ਲੋਕਾਂ ਨਾਲ ਕਾਫੀ ਹਾਦਸੇ ਵਾਪਰਦੇ ਨੇ। ਸਾਡਾ ਇਸ ਪ੍ਰਤੀ ਕਾਫੀ ਮੰਨ ਲਓ ਨਿਗਰਾਨੀ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਬੰਦਾ ਕੋਈ ਗਲਤ ਕੰਮ ਕਰੂਗਾ, ਸਖਤ ਸਜ਼ਾ ਦਿੱਤੀ।
ਸਰ, ਬਸੰਤ ਦਾ ਤਿਉਹਾਰ ਲਵੇ ਆ ਰਿਹਾ, ਕੀ ਤੁਹਾਡੇ ਵੱਲੋਂ ਬਾਜ਼ਾਰਾਂ ਦੇ ਵਿੱਚ ਜਾਂ ਜਿਹੜੇ ਲੋਕ ਰੇਡ ਕੀਤੀ ਜਾਊਗੀ?
ਬਿਲਕੁਲ ਜੀ, ਲੋਕਾਂ ਦੀ ਸੁਰੱਖਿਆ ਰੱਖਣ ਲਈ ਹਰ ਕਾਨੂੰਨ ਮੁਤਾਬਕ ਉਪਾਅ ਪੂਰੇ ਕੀਤੇ ਜਾਣਗੇ ਤੇ ਸਾਨੂੰ ਇਸ ਪ੍ਰਤੀ ਸਾਡੇ ਐਸਐਸਪੀ ਸਾਹਿਬ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਖਤ ਹਦਾਇਤ ਹੈ ਤੇ ਸਾਡੇ ਨਾਲ ਬਾਰ-ਬਾਰ ਮੀਟਿੰਗਾਂ 'ਚ ਵੀ ਇਹੀ ਸਾਨੂੰ ਸਮਝਾਇਆ ਗਿਆ ਹੈ, ਚਾਈਨਾ ਡੋਰ ਵੇਚਣ ਵਾਲੇ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਇਹਦੇ ਕੋਲੋਂ ਕਿੰਨੇ ਗੁੱਟ ਬਰਾਮਦ ਹੋਏ ਨੇ ਤੇ ਕਿੱਥੋਂ ਬਰਾਮਦ ਹੋਏ ਨੇ?
ਇਸ ਕੋਲੋਂ 30 ਗੁੱਟ ਬਰਾਮਦ ਹੋਏ ਨੇ ਜੀ। ਇਹ ਸਟੇਡੀਅਮ ਦੀ ਬੈਕ ਸਾਈਡ ਆਪਣੇ ਗਾਹਕਾਂ ਨੂੰ ਵੇਚਣ ਲਈ ਤਿਆਰੀ 'ਚ ਖੜਿਆ ਸੀਗਾ ਤੇ ਸਾਨੂੰ ਮੌਕੇ ਤੇ ਇਤਲਾਹ ਮਿਲਣ ਤੇ ਅਸੀਂ ਇਹਨੂੰ ਗ੍ਰਿਫਤਾਰ ਕਰ
ਤੇ ਅੱਗੇ ਵੀ ਕਿਸੇ ਗਾਹਕ ਨੂੰ ਕੋਈ ਵੇਚ ਚੁੱਕਿਆ ਸੀ ਜਾਂ?
ਨਹੀਂ, ਹਜੇ ਇਹਨੇ ਵੇਚਿਆ ਨਹੀਂ ਸੀਗਾ, ਜੋ ਲੈ ਕੇ ਆਇਆ ਸੀਗਾ ਤੇ ਫਿਲਹਾਲ ਵੇਚਿਆ ਨਹੀਂ ਸੀਗਾ।
ਅੱਗੇ ਬਸੰਤ ਨੇੜੇ ਆ ਰਹੀ ਆ, ਹੋਰ ਕਿਸ ਤਰ੍ਹਾਂ ਦੀ ਇਹਦੇ ਵਿੱਚ ਮਤਲਬ ਉਹ ਕੀਤਾ ਜਾਏਗਾ ਤਾਂ ਜੋ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦੀ ਡੋਰ ਨਾ ਵੇਚੀ ਜਾਏ? ਕਿਸ ਤਰ੍ਹਾਂ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਵੱਲੋਂ?
ਅਸੀਂ ਸਾਡੇ ਸਪੈਸ਼ਲ ਬ੍ਰਾਂਚ ਵੀ ਇੱਥੇ ਕੰਮ ਕਰ ਰਹੀ ਹੈ ਜੀ, ਇੰਟੈਲੀਜੈਂਸ ਬ੍ਰਾਂਚ ਵੀ ਹੈਗੀ ਹੈ ਤੇ ਅਸੀਂ ਖੁਦ ਵੀ ਆਪਣੇ ਤੌਰ ਤੇ ਗਾਹਕ ਭੇਜਾਂਗੇ। ਜਿਸ ਬੰਦੇ ਨੇ ਗਾਹਕ ਨੂੰ ਚੀਜ਼ ਵੇਚਤੀ, ਫਿਰ ਉਹਦੇ ਪ੍ਰੋਪਰ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਜੇਲ੍ਹ ਭੇਜਾਂਗੇ।
ਤੇ ਸੰਗਰੂਰ ਦੇ ਵਿੱਚ ਬਾਹਰੋਂ ਆ ਕੇ ਬਹੁਤ ਜ਼ਿਆਦਾ ਮਤਲਬ ਪਤੰਗ ਵੇਚਣ ਵਾਲੇ ਕੰਮ ਕਰਦੇ ਨੇ, ਉਹਨਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਉਹਨਾਂ ਉੱਪਰ?
ਉਹਨਾਂ ਨੂੰ ਆਇਡੈਂਟੀਫਾਈ ਕਰਾਂਗੇ ਜੀ, ਉਹ ਕਿੱਥੇ ਕਿੱਥੇ ਆਪਣੇ ਜਿਹੜੇ ਬਾਹਰੋਂ ਆ ਕੇ ਪਤੰਗ ਵੇਚ ਰਹੇ ਨੇ। ਸਾਡੇ ਜਿਹੜੀ ਸਪੈਸ਼ਲ ਬ੍ਰਾਂਚ ਦੇ ਲਾਏ ਹੋਏ ਨੇ ਕਰਮਚਾਰੀ ਤੇ ਇੰਟੈਲੀਜੈਂਸ ਦੇ ਕਰਮਚਾਰੀ ਨੇ ਜੀ, ਉਹ ਸਾਨੂੰ ਲਿਸਟਾਂ ਬਣਾ ਕੇ ਜਲਦੀ ਦੇ ਦੇਣਗੇ। ਅਸੀਂ ਉਹਨਾਂ ਨੂੰ ਸਖਤ ਹਦਾਇਤ ਕਰਾਂਗੇ ਤਾਂ ਜੋ ਅਜਿਹਾ ਕੰਮ ਸੰਗਰੂਰ ਦੇ ਵਿੱਚ ਨਾ ਹੋਵੇ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।
इसको तो फुटबॉल खेलना भी आ गया और इसे तो पियानो बजाने भी आ गया।
चंद्रयान भी उतर गया चांद पर, पर हमें
अब तक टेस्टी राजमा बनाना।